ਕਾਰਖਾਨੇ ਗਿਆ ਜੀ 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 ਦੇਖੋ ਸਾਰ ਸਾਰਿਆਂ ਨਾਲੋਂ ਪਹਿਲੇ ਤੇ ਮੈਂ ਕਰਨਤਾਰ ਅਸੈਂਬਲੀ ਹਲਕੇ ਦੇ ਹਰ ਪਿੰਡ ਚ ਤੇ ਹਰ ਸ਼ਹਿਰ ਦੇ ਵਾਰਡ ਵਿੱਚੋਂ ਜਿਹੜੀ ਬਹੁਤ ਵੱਡੇ ਪੇਮਾਨੇ ਤੇ ਲੋਕ ਉਮੜ ਕੇ ਆਏ ਮੈਂ ਉਹਨਾਂ ਦਾ ਬਹੁਤ ਹੀ ਥੈਂਕਫੁਲ ਆਂ ਨੇਰੇ ਅਸੀਂ ਥੈਂਕਫੁਲੀ ਕਾਂਗਰਸ ਵਾਲੇ ਸਮੁੱਚਾ ਪੰਜਾਬ ਥੈਂਕਫੁਲ ਕਿਉਂਕਿ ਸਾਰਾ ਪੰਜਾਬ ਇਹ ਚੰਦ ਹੈ ਕਿ ਸਾਡੇ ਨੌਜਵਾਨ ਬੱਚਿਆਂ ਦੀ ਉਹਨਾਂ ਦੀ ਆਪਣੀ ਜ਼ਿੰਦਗੀ ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਉਹਨਾਂ ਦਾ ਕਾਰੋਬਾਰ ਮਹਿਫੂਜ਼ ਹੈ ਨੰਬਰ 1 ਹੈ ਇਸ ਟਾਈਮ ਪੰਜਾਬ ਦੇ ਵਿੱਚ ਜੇ ਕੋਈ ਮੁੱਦਾ ਹੈ ਜੇ ਕੋਈ ਇਸ਼ੂ ਹੈ ਤੇ ਫੰਡਮੈਂਟਲ ਲਾਈਫ ਦਾ ਹੈ ਥ्रेट ਟੂ ਦੀ ਲਾਈਫ ਬਦਕਿਸਮਤੀ ਦੇ ਨਾਲ ਪੰਜਾਬ ਦੇ ਵੇਖੋ ਗੱਲ ਹੈ ਅਸਲ ਅੱਜ ਤਰਨ ਤਨ ਦੇ ਲੋਕਾਂ ਨੇ ਮੈਂ ਸਭ ਇਹ ਨਾ ਤੈਅ ਕਰਨਾ ਹੈ ਕਿ 2027 ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਚਾਹੁੰਦੇ ਹਾਂ ਲਾ ਮੇਕਰਸ ਕਿ ਲਾ ਬ੍ਰੇਕਰਸ ਵਿਧਾਨ ਸਭਾ ਕਾਨੂੰਨ ਬਣਾਉਂਦੀ ਵਿਧਾਨ ਸਭਾ ਕਾਨੂੰਨ ਤੋੜਦੀ ਨਹੀਂ ਕਿਰਪਾ ਕਰਕੇ ਤੁਸੀਂ ਹੁਣ ਚੂਜ਼ ਕਰਨਾ ਹੈ ਕਿ ਕੀ ਤੁਸੀਂ ਨੌਜਵਾਨ ਬੱਚਿਆਂ ਨੂੰ ਆਪਣੇਆਂ ਨੂੰ ਮਹਿਫੂਜ਼ ਚਾਹਦੇ ਹੋ ਆ ਮੈਂ ਵੇਖਿਆ ਤਰਨਤਾਰਨ ਚ ਹਰ ਵਿਅਕਤੀ ਦੇ ਹਰ ਦੁਕਾਨਦਾਰ ਦੇ ਚਿਹਰੇ ਮੋਰੇ ਉਤਰੇ ਹਰ ਤੀਸਰੇ ਘਰ ਨੂੰ ਗੈਂਗਸਟਰਸ ਜਿਹੜੇ ਨੇ ਉਹਨਾਂ ਦੇ ਫਰੋਤੀਆਂ ਦੇ ਟੈਲੀਫੋਨ ਕੰਨਾਂ ਨੂੰ ਲਾ ਦਿੰਦੇ ਲੋਕ ਫੋਨ ਕਿ ਸੁਣੋ ਇਹਨਾਂ ਦੇ ਟੈਲੀਫੋਨ ਵੇਖੋ ਤੁਹਾਨੂੰ ਪਤਾ ਹੈ 15 ਸਾਲ ਜੋ ਪੰਜਾਬ ਦੇ ਹਾਲਾਤ ਵਿਗੜੇ ਨੇ ਇਹ ਕਾਂਗਰਸੀ ਲੀਡਰਸ਼ਿਪ ਹੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਔਰ ਫੇਰ ਭੰਗੜੇ ਤੇ ਕਿਧੇ ਪੁਆਏ ਤੁਹਾਡੇ ਕਾਰੋਬਾਰ ਸ਼ੁਰੂ ਹੋਏ ਨੇ ਤੁਹਾਡੇ ਚਿਹਰਿਆਂ ਤੇ ਰੌਣਕ ਆਈ ਹੈ ਤਰਨਤਨ ਜ਼ਿਲ੍ਹਾ ਬਣਿਆ ਛੋਟੀਆਂ ਦੁਕਾਨਾਂ ਤੋਂ ਸ਼ੋਰੂਮ ਖੁੱਲ ਗਏ ਜੇ ਆ ਗੈਂਗਸਟਰਾਂ ਦਾ ਵੀ ਤੁਸੀਂ ਚਾਹਦੇ ਹੋ ਇਹ ਫਤਵਾ ਤੈਅ ਕਰੇਗਾ ਕਿ ਤੁਸੀਂ ਚਾਹਦੇ ਕੀ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਜਿੱਦਣ ਕਾਂਗਰਸੀ ਸਰਕਾਰ ਤੁਸੀਂ ਫਤਵਾ ਦਿੰਦੇ ਹੋ ਸਾਲ ਬਾਅਦ ਕਾਂਗਰਸੀ ਸਰਕਾਰ ਆਂਦੀ ਹੈ ਪਹਿਲਾ ਜਿਹੜਾ ਹੈ ਫਤਵਾ ਉਹ ਇਹਨਾਂ ਗੈਂਗਸਟਰਾਂ ਦੇ ਖਿਲਾਫ ਆਏਗਾ ਕਿਸੇ ਆਦਮੀ ਨੂੰ ਡਰਨ ਦੀ ਲੋੜ ਨਹੀਂ ਰਹੇਗੀ ਕਿਸੇ ਪਰਿਵਾਰ ਨੂੰ ਡਰਨ ਦੀ